ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਿੱਖਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਨੰਬਰਦਾਰ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਤੁਹਾਨੂੰ ਜਰਸੀ ਵੈੜ ਤੁਹਾਨੂੰ ਦਿਖਾਵਾਂਗੇ। ਇਹਦੇ ਮਗਰ ਵੀ ਜਰਸੀ ਵੱਛੀ ਹੈ, ਕਾਫੀ ਖੂਬਸੂਰਤ, ਤੇ ਮੱਝਾਂ ਵੀ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਨੋਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀਆਂ ਵਾ। ਥੋੜੇ ਉੱਚੇ ਬੱਚੇ ਵਾਲੀਆਂ ਮੱਝਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਬਸ ਠੀਕ ਠਾਕ ਜੀ ਗੁਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਜਸਪਾਲ ਸਿੰਘ ਨੰਬਰਦਾਰ, ਪਿੰਡ ਸ਼ੇਖਪੁਰ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9872207496।
ਠੀਕ ਹੈ। ਤੇ ਬਿਲਕੁਲ ਮੇਨ ਰੋਡ ਦੇ ਉੱਪਰ ਹੀ ਆ ਹਨਾ ਆਪਣਾ, ਜਿਹੜਾ ਵਾ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਿਹੜਾ ਨੈਸ਼ਨਲ ਹਾਈਵੇ ਆ।
ਹਾਂਜੀ, ਮੇਨ ਰੋਡ ਦੇ ਉੱਤੇ ਉੱਪਰ ਹੈ ਜੀ। ਹਾਂ, ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਬਟਾਲਾ ਇੱਥੋਂ ਲਾਗੇ ਹੀ ਆਪਣਾ,
ਬਟਾਲਾ 8-9 ਕਿਲੋਮੀਟਰ ਹੈ ਜੀ।
ਤੇ ਬਾਅਦ ਚੋਂ ਇੱਧਰ ਨਾਲ ਜੈਂਤੀਪੁਰ ਹੈ ਹਨਾ।
ਹਾਂ, ਜੈਂਤੀਪੁਰ 1 ਕਿਲੋਮੀਟਰ ਜੈਂਤੀਪੁਰ ਹੈ ਜੀ ਸਾਡੇ।
ਠੀਕ ਹੈ। ਤੇ ਪਿੰਡ 'ਚ ਨਾਮ ਨੰਬਰਦਾਰ ਹੀ ਚੱਲਦਾ ਜ਼ਿਆਦਾ।
ਹਾਂਜੀ ਹਾਂਜੀ, ਨੰਬਰਦਾਰ ਜੀ। ਹਾਂਜੀ ਹਾਂਜੀ
ਠੀਕ ਹੈ। ਤੇ ਕਰੀਏ ਫਿਰ ਸ਼ੁਰੂ।
ਹਾਂਜੀ, ਠੀਕ ਹੈ, ਕਰੋ।
ਸ਼ੁਰੂਆਤ ਫਿਰ ਆਪਾਂ ਆ ਜਰਸੀ ਤੋਂ ਹੀ ਕਰਨੀ ਆ। ਆਹ ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ, ਕਾਫੀ ਪਿਆਰਾ ਵਾ ਜਿਹੜਾ, ਤੇ ਇਹਦੇ ਮਗਰ ਵੱਛੀ ਵੀ ਬੜੀ ਪਿਆਰੀ ਆ, ਚੰਗੀ ਮਿਲਕ ਵੀ ਲੱਗੀ ਆ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਹਫ਼ਤੇ ਕੁ ਦੇ ਕਰੀਬ ਜੇ।
ਹਫ਼ਤੇ ਦੇ ਕਰੀਬ ਸੂਈ ਨੂੰ ਹੋ ਗਿਆ।
ਹਾਂਜੀ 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 ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਹੁਣ ਦੁੱਧ ਬਣ ਗਿਆ ਬੋਲਾ ਤੇ ਮਤਲਬ ਵੀ ਹੁਣ ਖਾਣ ਨਹੀਂ ਬੋਲਾ ਬਣਦਾ, ਮਤਲਬ ਦੁੱਧ ਬਣ ਗਿਆ ਵਾ।
ਕਿੰਨਾ?
ਦੁੱਧ 14 ਕੁ ਲੀਟਰ ਜੇ।
14 ਲੀਟਰ ਤਿਆਰ ਕਰ ਗਈ ਆ।
ਹਾਂ, ਤਿਆਰ ਹਾਂਜੀ ਕਰ ਗਏ।
ਤੇ ਜਿਹੜਾ ਦੋ ਟਾਈਮ ਚਵਾ ਕੇ ਦੋਗੇ ਹਨਾ?
ਹਾਂ, ਦੋ ਟਾਈਮ ਤਸੱਲੀ ਕਰਕੇ ਖੜੇ ਆਪਣੀ ਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਤੇ 17-18 ਲੀਟਰ ਕੱਢੂਗੀ ਜੀ।
ਠੀਕ ਆ।
ਹਾਂਜੀ।
ਤੇ ਤੋਰੀਆਂ ਫਿਰ ਇੱਕ ਵਾਰੀ ਨੂੰ ਆਪਾਂ। ਬਾਕੀ ਹੈਗੀ ਜਰਸੀ ਆ। ਇਹਨਾਂ ਦਿਨਾਂ 'ਚ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਕੋਈ ਜਰਸੀ ਸੂਈ ਸਵਾਈ ਹੋਵੇ, ਚੰਗੇ ਦੁੱਧ ਵਾਲੀ, ਤੇ ਮਗਰ ਵੀ ਜਰਸੀ ਵੱਛੀ ਹੋਵੇ। ਬਾਕੀ ਗਾਂ ਵੀ ਹਵਾਨਾ ਚੰਗਾ ਹੈ ਤੇ ਹਵਾਨਾ ਪਛਾਣ ਵੀ ਚੰਗਾ। ਹਾਂ, ਦੇਖ ਸਕਦੇ, ਚੰਗਾ ਦੁੱਧ ਚਵਾਈ ਜਾਣਾ ਇਹਨੇ। ਬਾਕੀ ਫੈਟ ਵੀ ਚੰਗੀ ਹੁੰਦੀ ਇਹਨਾਂ ਦੀ ਤੇ ਗਰਮੀ ਦੀ ਵੀ ਕੋਈ ਏਡੀ ਗੱਲ ਨਹੀਂ ਹੁੰਦੀ ਇਹਨਾਂ ਨੂੰ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ ਜਾਇਜ਼ ਜਾਇਜ਼?
ਮੁੱਲ ਤੇ ਇਹਦਾ 50,000 ਕਰੀਏ ਵੀ ਜਾਇਜ਼ ਆ ਜੀ।
ਹਾਂਜੀ,
ਹਾਂਜੀ, ਪਰ ਇਹ ਆ ਵੀ 46,000 ਦੀ ਦੇ ਦਾਂਗੇ ਜੀ।
46,000 ਦੀ ਦੇ ਦੋਗੇ।
ਹਾਂਜੀ ਹਾਂਜੀ, ਹਾਂ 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 ਹਾਂ, ਮੌਕੇ ਤੇ ਛੋੜ ਹੋ ਜੂਗੀ।
ਚਲੋ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ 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 ਹਾਂਜੀ, ਠੀਕ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆਪਾਂ ਝੋਟੀਆਂ 'ਚ ਪਹਿਲਾਂ ਆਹੀ ਝੋਟੀ ਤੁਹਾਨੂੰ ਦਿਖਾਉਣੀ।
ਪਹਿਲਾ ਸੂਆ ਝੋਟੀ ਜੀ।
ਅੱਛਾ, ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਤੇ ਆਹ ਮਗਰ ਕੱਟੀ ਜੇ ਇਹਦੇ?
ਆਹ ਕੱਟੀ ਜੀ।
ਆਹ ਇਹਦੇ ਮਗਰ ਕੱਟੀ ਜੇ। ਆਪਣੇ ਕੋਈ ਸਮਝਣਾ ਵੇਖ ਲੈ ਕਿੰਨੇ ਚਿਰ ਦੀ ਆ। ਬਾਕੀ ਇਹ ਆ ਕਿ ਪਲੀ ਪਲੋਸੀ ਕੱਟੀ, ਪਲੀ ਪਲੋਸੀ ਕੱਟੀ ਆ, ਸਾਂਭੀ ਆ ਕੱਟੀ ਪਿੱਛੋਂ ਵੀ ਚੰਗੀ ਜਿੱਥੋਂ ਵੀ ਆਈ ਆ।
ਬੜਾ ਛੱਡਿਆ।
ਦੁੱਧ ਬੜਾ ਛੱਡਦੇ ਰਹੇ ਜੀ, ਉਹ ਮਤਲਬ ਵੀ ਥੋੜੇ ਜੀ ਸੀ, ਦੋ ਕੁ ਜੀ ਘਰ।
ਅੱਛਾ।
ਹਾਂਜੀ, ਤੇ ਉਹਨਾਂ ਕੱਟੀ ਨੂੰ ਸਾਰਾ ਚੰਘਾੜਨਾ, ਆਪਣੇ ਜੋਗਾ ਚੋ ਲੈਣਾ ਥੋੜਾ ਜਿਹਾ।
ਠੀਕ ਆ। ਬਾਕੀ ਇਹ ਕਿ ਚਲੋ ਗਾਂਹ ਵੀ ਕੋਈ ਲੈ ਜਾਊਗਾ ਤੇ ਕੱਟੀ ਵੀ ਜਲਦੀ ਤਿਆਰ ਹੋ ਜਾਊਗੀ।
ਕੱਟੀ ਉਹ ਕਹਿੰਦੇ 1.5 ਮਹੀਨੇ ਦੀ ਕੱਟੀ ਹੈ ਜੀ ਇਹਦੇ।
ਅੱਛਾ।
ਹਾਂਜੀ, ਹਾਂਜੀ, ਹਾਂਜੀ। ਦੁੱਧ ਸਾਰਾ ਛੱਡ ਕੇ ਪਲੀ ਹੈ ਜੀ।
ਠੀਕ ਆ।
ਹਾਂਜੀ, ਦੁੱਧ 9 ਕਿਲੋ ਦੁੱਧ ਤਿਆਰ ਹੈ ਥੱਲੇ ਜੀ ਥੱਲੇ।
ਪੱਕਾ ਦੁੱਧ ਹੈਗਾ 9 ਲੀਟਰ?
ਪੱਕਾ 9 ਲੀਟਰ।
ਠੀਕ ਆ। ਤੋਰ ਦੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਕੋਈ ਆਪਣੀ ਸਮਝ ਨਾਲ ਵੇਖ ਲਿਆ, ਹੈ ਤੁਹਾਡੇ ਸਾਹਮਣੇ ਹੀ ਆ।
ਦੋ ਟਾਈਮ ਚੋ ਕੇ ਖੜੇ ਵੀਰ ਜੀ ਦੇ।
ਤੇ ਆਹ ਥਣ ਵੀ ਇਹਦੇ ਲਾਗੇ ਤੇ ਦੇਖ ਸਕਦੇ ਆ ਆਪਾਂ।
ਹੁਣ ਪਸਮਾ ਕੇ ਜਿਹੜਾ ਲੰਮਾ ਥਣ ਕੱਢ ਜੀ।
ਕੱਦ ਕਾਠ ਵੀ ਚੰਗਾ ਉੱਚਾ ਵਾ। ਹਾਂ, ਦੇਖ ਸਕਦੇ ਜੀ। ਸੂਆ ਜਿਹੜਾ ਇਹਦਾ ਪਹਿਲਾ ਹੀ ਦੱਸਦੇ ਆ। 9 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਵਾ।
ਇਹ ਮੱਕੀ ਮੱਸਰ ਦੀ ਬਹਾਰ ਹੈ ਜੀ, ਤੁਹਾਨੂੰ ਪਤਾ ਮੱਕੀ ਬੜੀ, ਮੱਸਰ ਬੜਾ ਵਾ।
ਬਾਕੀ ਇਹਨਾਂ ਦਿਨਾਂ ਦੇ ਪੱਠੇ ਵੀ ਥੋੜੇ ਉਹੋ ਜਿਹੇ ਹੁੰਦੇ ਆ।
ਹਾਂਜੀ, ਹਾਂਜੀ।
ਤੇ ਉਸ ਤਰ੍ਹਾਂ ਮਿਲਦੀ ਦੋਵੇਂ ਟਾਈਮ ਕੱਟੀ ਤੇ ਹੀ ਆ?
ਦੋਵੇਂ ਟਾਈਮ ਕੱਟੀ ਨਾਲ ਜੀ।
ਤੇ ਇਹਦਾ ਮੁੱਲ ਕਿੰਨਾ ਰੱਖਣਾ ਫਿਰ ਆਪਾਂ?
ਇਹਦਾ ਮੁੱਲ ਹਾਂ ਨਾ 60,000 ਦੀ ਦਾਂਗੇ ਜੀ।
ਅੱਛਾ, ਇਹ 60,000 ਦੀ ਦੇ ਦੋਗੇ?
60,000 ਦੇ ਵਿੱਚ ਛੋਟ ਕਰਾਂਗੇ ਜੀ।
ਚਲੋ ਉਹ ਤੇ ਫੋਨ ਕੋਈ ਲਾਊਗਾ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਹਾਂਜੀ, ਹਾਂਜੀ।
ਠੀਕ ਹੈ, ਤੇ ਦੁੱਧ 9 ਲੀਟਰ ਪੱਕਾ ਜਿਹੜਾ ਘਰੋਂ ਚਵਾ ਦੋਗੇ?
ਪੱਕਾ। ਦੋ ਟਾਈਮ ਚੋ ਖੜੇ ਜੀ, ਚਾਹੇ ਬੋਲਾ 10 ਹੀ ਹੋਊਗਾ ਜੀ।
ਅੱਛਾ।
ਹਾਂਜੀ।
ਠੀਕ ਹੈ। ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ ਝੋਟੀ, ਚੰਗੇ ਕੱਦ ਕਾਠ ਵਾਲੀ ਆ ਤੇ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ। ਬਾਕੀ ਮੂੰਹ ਮੱਥੇ ਦੀ ਇਹ ਵੀ ਸੋਹਣੀ ਆ।
ਉਧਰ ਦੀ ਝੋਟੀ ਆ ਜੀ, ਇਹ ਵੱਡੀ ਝੋਟੀ ਆ।
ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਇਹਦਾ ਵੀ। ਤੇ ਇਹਦਾ ਬੱਚਾ ਕੀ ਜੇ?
ਇਹਦਾ ਕੱਟਾ ਜੇ ਪਿੱਛੇ।
ਇਹਦੇ ਮਗਰ ਆਹ ਕੱਟਾ ਜੀ।
1 ਮਹੀਨੇ ਦਾ ਕੱਟਾ ਜੀ।
ਆਹ ਦੇਖ ਸਕਦੇ ਕੱਟਾ ਜਿਹੜਾ ਇਹਦਾ। ਤੇ ਇਹ ਵੀ ਕੱਟੇ ਤੇ ਮਿਲਦੀ ਦੋਵੇਂ ਟਾਈਮ?
ਹਾਂ, ਇਹ ਵੀ ਕੱਟੇ ਤੇ, ਹਾਂਜੀ।
ਤੇ ਇਹਦੇ ਕੋਲ ਪੱਕਾ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ 11 ਕਿਲੋ ਆ, ਪਰ 10 ਕਿਲੋ ਮਤਲਬ ਵੀ ਠੰਡਾ ਠੰਡਾ ਹੋਊਗਾ ਦੁੱਧ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਵੀ। ਬਾਕੀ ਥਣ ਹਵਾਨੇ ਦੀਆਂ ਤਿੰਨੇ ਜਿਹੜੀਆਂ ਸਫਾਈ 'ਚ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਦੁੱਧ ਭਾਵੇਂ ਕਿਲੋ ਘੱਟ ਵੀ ਹੋਵੇ, ਪਸ਼ੂ ਥੋੜਾ ਫੱਬਦਾ ਹੋਵੇ ਤੇ ਥਣ ਹਵਾਨੇ ਦਾ ਸਫਾਈ 'ਚ ਹੋਵੇ। ਹਾਂ, ਦੇਖ ਸਕਦੇ ਜੀ। ਲੈ ਜਾਓ ਜੀ। ਬਾਕੀ ਕੱਦ ਕਾਠ ਪੱਖੋਂ ਚੰਗੀ ਉੱਚੀ ਆ ਜਿਹੜੀ, ਤੇ ਥੱਲਿਓਂ ਵੀ ਹਵਾਨਾ ਚੰਗਾ ਲੱਗਾ ਤੇ ਥਣ ਵੀ ਚੰਗੇ ਗੈਪ ਤੇ ਲੱਗਾ। ਥੋੜਾ ਡਰਦੀ ਆ ਸਾਡੇ ਤੋਂ। ਆਹ ਦੇਖ ਸਕਦੇ ਹਵਾਨਾ ਇਹਦਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦਈਏ ਆਪਾਂ?
ਇਹਦਾ ਮੁੱਲ ਤੇ ਵੀਰ ਜੀ 80,000 ਵੀ ਜਾਇਜ਼ ਆ।
ਹਾਂਜੀ।
ਤੇ 75,000 ਦੀ ਮਤਲਬ ਜੱਸ ਨੂੰ ਕਰਾਂਗੇ ਜੀ।
ਚਲੋ ਬਾਕੀ ਕਰ ਦੋਗੇ ਮਾਣ ਤਾਨ ਮੌਕੇ ਤੇ।
ਹਾਂਜੀ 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 ਹਾਂਜੀ।
ਠੀਕ ਹੈ, ਇੱਕ ਵਾਰੀ ਹਵਾਨਾ ਜਿਹੜਾ ਤੁਹਾਨੂੰ ਫਿਰ ਤੋਂ ਦਿਖਾ ਦਈਏ। ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂ, ਬਸ ਇਹੋ ਹੀ ਆ ਜੀ, ਜਿਹੜਾ ਵੀਰ ਕੋਈ ਆਵੇ ਆਪਣੇ ਦੋ ਟਾਈਮ ਚਵਾਈ ਕਰਕੇ ਖੜੇ ਜੀ।
ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਕੇ ਹਨਾ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂ, ਤਸੱਲੀ ਕਰਕੇ ਖੜੇ। ਹਾਂਜੀ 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 ਹਾਂਜੀ। ਉਹ ਆਪਣੀ ਮਰਜ਼ੀ ਉਹਦੀ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਹਾਂ, ਠੀਕ।
ਤਿੰਨ ਹੀ ਪਸ਼ੂ ਅੱਜ ਵੀਰ ਜੀ ਹੁਣਾਂ ਨੇ ਵਿਕਾਊ ਕੀਤੇ ਆ, ਤਿੰਨੇ ਸੂਈਆਂ ਸਵਾਈਆਂ ਵਾ। ਇੱਥੇ ਆਓ, ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਚਵਾਈ ਕਰਕੇ, ਤਸੱਲੀ ਕਰਕੇ ਲਿਜਾਓ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।